ਪੁਰਾਣਾ ਮੋਟਰ, ਪੁਰਾਣਾ ਕੰਪਿਊਟਰ ਵੇਚੋ, ਪੁਰਾਣਾ ਵਾਸ਼ਿੰਗ ਮਸ਼ੀਨ ਵੇਚੋ, ਪੁਰਾਣਾ।
ਕਦੇ ਨਾ ਕਦੇ ਕੋਈ ਨਾ ਕੋਈ ਸਾਡੇ ਕੋਲ ਵੀ ਗਲਤ ਮਾਲ ਆ ਹੀ ਜਾਂਦਾ। ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈਗੀ ਹੈ।
ਪੁਰਾਣੀ ਏਸੀ ਵੇਚੋ, ਪੁਰਾਣੀ ਫਰਿੱਜ ਵੇਚੋ।
ਕਾਰਵਾਈ ਤਾਂ ਕੋਈ ਪੁਲਿਸ ਨਹੀਂ ਕਰਨੀ ਹੁੰਦੀ, ਲੇਕਿਨ ਪੁਲਿਸ ਸਾਡੀ ਮਜਬੂਰੀ ਨਹੀਂ ਸਮਝਦੀ। ਸਾਨੂੰ ਇਹੀ ਕਹਿੰਦੇ ਵੀ ਤੁਸੀਂ ਇਹਨਾਂ ਕੋਲ ਮਾਲ ਕਿਉਂ ਲਿੱਤਾ, ਲੇਕਿਨ ਅਸੀਂ ਉਹਨਾਂ ਕੋਲ ਰੈਗੂਲਰ ਨਹੀਂ ਲੈਂਦੇ। ਜਿੱਦਾਂ ਮਤਲਬ ਕਦੇ ਵੀ ਕਦੇ ਬੰਦਾ ਫਸ ਜਾਂਦਾ ਗਲਤੀ ਦੇ ਨਾਲ ਉਹ, ਲੇਕਿਨ ਪੁਲਿਸ ਸਾਡੀ ਕੋਈ ਮਤਲਬ ਜੇ ਸਾਡੇ 'ਤੇ ਦਬਾਅ ਪਾਉਂਦੀ ਹੈਗੀ ਹੈ।
ਹਾਂ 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 ਹਾਂ
ਅਸੀਂ ਕਹਿੰਦੇ ਵੀ ਜੇ ਚਲੋ ਅਸੀਂ ਗਲਤ ਕਰ ਦਿੰਦੇ, ਸਾਨੂੰ ਕੋਈ ਗਾਈਡੈਂਸ ਦੇਣ ਵੀ ਕੋਈ ਗਾਹਕ ਆਵੇ, ਅਸੀਂ ਕੋਲੋਂ ਉਹਨੂੰ ਦੱਸੀਏ ਵੀ ਸਾਨੂੰ ਇੱਦਾਂ ਸਮਾਨ ਦਿਓ ਜਾਂ ਉਹਨਾਂ ਦਾ ਪ੍ਰੂਫ ਦੇਵੋ ਜਾਂ ਕੁਛ ਦੇਵੋ।
ਹਾਂ ਹਾਂ। ਹਾਂਜੀ ਹਾਂਜੀ।
ਵੈਸੇ ਅਸੀਂ ਉਹਨਾਂ ਨਾਲ ਗੱਲ ਤਾਂ ਕਰਦੇ ਹੈਗੇ ਵੀ ਫੋਨ 'ਤੇ ਗੱਲ ਕਰਾਓ, ਸਾਡੀ ਘਰ ਗੱਲ ਕਰਾਓ, ਲੇਕਿਨ ਕਦੇ ਨਾ ਕਦੇ ਬੰਦਾ ਫਸ ਜਾਂਦਾ ਹੈਗਾ।
ਜੀ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦੀਪਕ ਬਹੁਤ ਬਹੁਤ ਹੀ ਤੁਹਾਡਾ ਸਵਾਗਤ ਕਰਦਾ ਹਾਂ ਕਰਾਂਗੇ ਤੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਦੁਸਹਿਰਾ ਅਤੇ ਦੀਵਾਲੀ ਦਾ ਜਿਹੜਾ ਸੀਜ਼ਨ ਆ, ਉਹ ਬੜਾ ਭਰਪੂਰ ਚੱਲ ਰਿਹਾ ਵਾ, ਔਰ ਇਸ ਤਿਉਹਾਰ 'ਤੇ ਖਾਸ ਕਰਕੇ ਦੀਵਾਲੀ 'ਤੇ ਆਪਾਂ ਸਾਰੇ ਘਰਾਂ ਦੇ ਵਿੱਚ ਆਪਾਂ ਸਫਾਈ ਕਰਵਾਉਂਦੇ ਹਾਂ, ਦਫ਼ਤਰਾਂ ਦੀ ਸਫਾਈ ਕਰਵਾਉਂਦੇ ਹਾਂ, ਔਰ ਇਸ ਸਫਾਈ ਕਰਨ ਦੇ ਵਿੱਚ ਅਹਿਮ ਰੋਲ ਜਿਹੜਾ ਹੈਗਾ ਵਾ, ਉਹ ਹੈ ਕਬਾੜੀ ਦਾ, ਯਾਨੀ ਕਿ ਜੋ ਕਬਾੜ ਦਾ ਕੰਮ ਕਰ ਰਹੇ ਨੇ, ਕਿਉਂਕਿ ਸਫਾਈ ਦੇ ਕਰਨ ਨਾਲ ਆਪਣੇ ਘਰਾਂ 'ਚੋਂ ਰੱਦੀ ਜਾਂ ਕੋਈ ਟੁੱਟਿਆ ਫੁੱਟਿਆ ਸਮਾਨ, ਕੋਈ ਲੋਹੇ ਦਾ, ਕੋਈ ਕੱਚ ਦਾ ਜਾਂ ਕੋਈ ਪਲਾਸਟਿਕ ਦਾ, ਕਿਸੇ ਵੀ ਤਰ੍ਹਾਂ ਦਾ ਜਿਹੜਾ ਸਮਾਨ ਆ, ਉਹ ਆਪਾਂ ਕਬਾੜ ਵਾਲੇ ਨੂੰ ਹੀ ਵੇਚਦੇ ਹਾਂ, ਅਤੇ ਇਹਦੇ ਵਿੱਚ ਜਿਹੜਾ ਅਹਿਮ ਰੋਲ ਆ ਸਫਾਈ ਦੇ ਵਿੱਚ ਹੈ ਕਬਾੜੀਏ ਦਾ। ਸੋ ਅੱਜ ਮੈਂ ਤੁਹਾਡੇ ਰੂਬਰੂ ਕਰਵਾਉਣ ਜਾ ਰਿਹਾ ਇਸੇ ਤਰ੍ਹਾਂ ਹੀ ਮਤਲਬ ਕਬਾੜ ਦਾ ਜਿਹੜਾ ਮੇਨ ਜਿਹੜਾ ਹੋਲਸੇਲ ਦਾ ਕੰਮ ਆ ਜਿਨ੍ਹਾਂ ਦਾ, ਸਿਡਾਨਾ ਟਰੇਡਰਸ ਵਾਲੇ ਵੀਰ ਜੋਗਿੰਦਰ ਕੁਮਾਰ ਜੀ ਉਰਫ ਬਿੱਟੂ ਜੀ ਦੇ ਨਾਲ, ਜਿਨ੍ਹਾਂ ਦੀ ਜਿਹੜੀ ਦੁਕਾਨ ਆ ਉਹ ਛੋਟੀ ਹੈਬੋਵਾਲ ਸਬਜ਼ੀ ਮੰਡੀ ਚੌਂਕ ਦੇ ਵਿੱਚ ਹੈ, ਸਾਹਮਣੇ ਮਹਾਰਾਸ਼ਟਰ ਬੈਂਕ ਦੇ ਹੈ। ਅਤੇ ਉਹ ਅੱਜ ਕੱਲ੍ਹ ਜਿਹੜਾ ਕੰਮ ਮੇਨ ਕਰ ਰਹੇ ਨੇ, ਉਹ ਨਿਲਾਮੀ ਦਾ ਜਿਹੜਾ ਸਮਾਨ ਆ ਉਹ ਖਾਸ ਕਰਕੇ ਚੱਕ ਰਹੇ ਨੇ, ਜਿਹੜਾ ਕਿ ਰੇਲਵੇ ਡਿਪਾਰਟਮੈਂਟ ਤੋਂ ਲੈਂਦੇ ਨੇ, ਅਤੇ ਉਸ ਦੇ ਨਾਲ ਹੀ ਟੁੱਟੀਆਂ ਫੁੱਟੀਆਂ ਬਿਲਡਿੰਗਾਂ ਤੋਂ ਵੀ ਸਮਾਨ ਜਿਹੜਾ ਹੈ ਉਹ ਖਰੀਦ ਰਹੇ ਨੇ। ਅਤੇ ਬਾਕੀ ਜਿਹੜਾ ਕਬਾੜ ਦਾ ਕੰਮ ਆ ਬਹੁਤ ਸੀਗਾ ਉਹਨਾਂ ਦਾ, ਪਰ ਹੁਣ ਥੋੜ੍ਹਾ ਘਟਾ ਦਿੱਤਾ ਹੈ। ਸੋ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਕੋਈ ਪ੍ਰੋਬਲਮਸ ਜਿਹੜੀਆਂ ਨੇ ਉਹ ਸਮਾਜ ਵਿੱਚੋਂ ਜਾਂ ਪ੍ਰਸ਼ਾਸਨ ਤੋਂ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਉਹਨਾਂ ਤੋਂ ਆ ਰਹੀ ਹੈ, ਤਾਂ ਮੈਂ ਉਹਨਾਂ ਨੂੰ ਹੀ ਤੁਹਾਡੇ ਰੂਬਰੂ ਕਰਾਊਂਗਾ, ਉਹ ਤੁਹਾਡੇ ਨਾਲ ਕੁਛ ਗੱਲਾਂ ਸਾਂਝੀਆਂ ਕਰਨਗੇ। ਸੋ ਅੱਜ ਮੈਂ ਤੁਹਾਨੂੰ ਮਿਲਵਾਉਣ ਜਾ ਰਿਹਾ ਵੀਰ ਜੋਗਿੰਦਰ ਕੁਮਾਰ ਜੀ ਦੇ ਨਾਲ ਉਰਫ ਬਿੱਟੂ ਜੀ ਦੇ ਨਾਲ। ਸੋ ਬਿੱਟੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਵਿੱਚ। ਸੋ ਬਿੱਟੂ ਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜੋ ਤੁਹਾਡਾ ਕੰਮ ਆ ਸਿਡਾਨਾ ਟਰੇਡਰਸ ਤੋਂ ਜੋ ਵੀ ਤੁਸੀਂ ਕੰਮ ਚਲਾ ਰਹੇ ਹੋ, ਅਤੇ ਤੁਹਾਨੂੰ ਕੀ ਕੀ ਦਿੱਕਤ ਜਿਹੜੀ ਆ ਕੋਈ ਆਉਂਦੀ ਆ ਜਾਂ ਕਿਸ ਤਰ੍ਹਾਂ ਤੁਸੀਂ ਉਹਨੂੰ ਸੋਲਵ ਕਰਦੇ ਹੋ, ਉਹ ਸਾਡੇ ਦਰਸ਼ਕਾਂ ਨੂੰ ਅੱਜ ਜ਼ਰੂਰ ਦੱਸੋ ਸਾਡੇ ਚੈਨਲ ਦੇ ਮਾਧਿਅਮ ਤੋਂ।
ਹਾਂਜੀ, ਬਿਲਕੁਲ।
ਸਰ ਜੀ, ਕਦੇ ਨਾ ਕਦੇ ਕੋਈ ਨਾ ਕੋਈ ਸਾਡੇ ਕੋਲ ਵੀ ਗਲਤ ਮਾਲ ਆ ਹੀ ਜਾਂਦਾ। ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈਗੇ ਆ। ਜਿੱਦਾਂ ਮੰਨ ਲਓ ਜੇ ਕੋਈ ਨਸ਼ੇ ਨੁਸ਼ੇ ਕਰਦੇ ਆ ਲੋਕ, ਉਹ ਕਿਤੇ ਕਿਸੇ ਚੀਜ਼ ਚੁੱਕ ਲੈਂਦੇ, ਕਦੇ ਕੁਛ ਹੁੰਦੇ ਆ, ਉਹ ਸਾਨੂੰ ਪਹਿਚਾਣਨਾ ਕਦੇ ਬਹੁਤ ਮੁਸ਼ਕਲ ਹੋ ਜਾਂਦਾ ਵਾ ਵੀ ਬੰਦਾ ਕਿੱਥੋਂ ਲੈ ਕੇ ਆਇਆ, ਕਿੱਥੋਂ ਨਹੀਂ। ਅਤੇ ਅਸੀਂ ਕਈ ਵਾਰੀ ਮਤਲਬ ਜੇ ਉਹਨਾਂ ਨੂੰ ਵਾਪਸ ਵੀ ਭੇਜ ਦਿੰਦੇ ਹਾਂ ਬਈ ਜਿੱਦਾਂ ਪਹਿਚਾਣ ਲੈਂਦੇ ਹਾਂ। ਕਦੇ ਸਾਨੂੰ ਨਹੀਂ ਪਹਿਚਾਣਿਆ ਜਾਂਦਾ, ਕਦੇ ਗਾਹਕ ਕਹਿੰਦਾ ਨਹੀਂ ਜੀ ਮੇਰਾ ਆਪਣਾ ਹੀ ਹੈਗਾ, ਅਸੀਂ ਲੈ ਵੀ ਬੈਠਦੇ ਹੈਗੇ। ਉਹਦੇ ਫਿਰ ਸਾਨੂੰ ਮਾੜੀਆਂ ਮੋਟੀਆਂ ਬਹੁਤ ਦਿੱਕਤਾਂ ਆ ਜਾਂਦੀਆਂ, ਜਿੱਦਾਂ ਮਤਲਬ ਉਹਨਾਂ ਨੂੰ ਪੁਲਿਸ ਫੜ ਕੇ ਲਿਆਂਦੀ ਹੈ ਸਾਡੇ ਕੋਲ, ਲੇਕਿਨ ਕਾਰਵਾਈ ਤਾਂ ਕੋਈ ਪੁਲਿਸ ਨਹੀਂ ਕਰਨੀ ਹੁੰਦੀ, ਲੇਕਿਨ ਪੁਲਿਸ ਸਾਡੀ ਮਜਬੂਰੀ ਨਹੀਂ ਸਮਝਦੀ ਵੀ ਇਹ ਕਿੱਦਾਂ ਲੈ ਲਿਆ, ਇਹਨਾਂ ਨੇ ਪਹਿਲੇ ਵਾਰੀ ਲੈ ਲਿਆ, ਕਿਉਂਕਿ ਸਾਡਾ ਰੈਗੂਲਰ ਨਹੀਂ ਕੰਮ ਹੁੰਦਾ ਵੀ ਅਸੀਂ ਉਹਨਾਂ ਨਾਲ ਰੈਗੂਲਰ ਹੀ ਕਰਦੇ ਹਾਂ।
ਨਹੀਂ, ਜਦੋਂ ਪੁਲਿਸ ਜਿਹੜੇ ਆ ਉਹਨੂੰ ਮੁਲਜ਼ਮ ਨੂੰ ਫੜ ਕੇ ਲਿਆਂਦੀ ਆ ਤੇ ਤੁਹਾਨੂੰ ਮਤਲਬ ਕੀ ਕਹਿੰਦੇ ਨੇ ਤੇ ਤੁਸੀਂ ਕੀ ਕਰਦੇ ਹੋ ਮਤਲਬ?
ਹਾਂਜੀ, ਸਾਨੂੰ ਇਹੀ ਕਹਿੰਦੇ ਵੀ ਤੁਸੀਂ ਇਹਨਾਂ ਕੋਲ ਮਾਲ ਕਿਉਂ ਲਿੱਤਾ, ਲੇਕਿਨ ਅਸੀਂ ਉਹਨਾਂ ਕੋਲ ਰੈਗੂਲਰ ਨਹੀਂ ਲੈਂਦੇ। ਜਿੱਦਾਂ ਮਤਲਬ ਕਦੇ ਵੀ ਕਦੇ ਬੰਦਾ ਫਸ ਜਾਂਦਾ ਗਲਤੀ ਦੇ ਨਾਲ ਉਹ, ਲੇਕਿਨ ਪੁਲਿਸ ਸਾਡੀ ਕੋਈ ਮਤਲਬ ਜੇ ਸਾਡੇ 'ਤੇ ਦਬਾਅ ਪਾਉਂਦੀ ਹੈਗੀ ਹੈ।
ਹਾਂ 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 ਹਾਂ। ਨਹੀਂ, ਤੁਸੀਂ ਜਿਹੜਾ ਉਹ ਸਮਾਨ ਲਿਆ ਹੁੰਦਾ ਵਾ, ਤੁਸੀਂ ਵਾਪਸ ਕਰ ਦਿੰਦੇ ਹੋ ਉਹਨਾਂ ਨੂੰ?
ਸਰ ਜੀ, ਵਾਪਸ ਮਤਲਬ ਕਦੇ ਮਤਲਬ ਕੋਈ ਇੱਦਾਂ ਲੰਬਾ ਚੌੜਾ ਹਿਸਾਬ ਦਾ ਉਹ ਸਮਾਨ ਤਾਂ ਹੁੰਦਾ ਨਹੀਂ ਹੈਗਾ, ਛੋਟੀ ਮੋਟੀਆਂ ਜਿੱਦਾਂ ਚੀਜ਼ਾਂ ਹੁੰਦੀਆਂ, 100-200 ਘਰ ਦਾ ਸਮਾਨ ਹੁੰਦਾ, ਉੱਦਾਂ ਹੁੰਦਾ ਵਾ।
ਜੀ ਜੀ। ਆਹੋ, ਜਿੱਦਾਂ 100-200 ਦਾ ਸਮਾਨ ਕੋਈ ਹੋ ਗਿਆ। ਹਾਂਜੀ ਹਾਂਜੀ।
ਮਤਲਬ ਅਸੀਂ ਗਲਤੀ ਨਾਲ ਫਸ ਜਾਈਦਾ, ਮਤਲਬ ਜੇ ਜਿੱਦਾਂ 50 ਗਾਹਕਾਂ ਨੂੰ ਮਨਾ ਕਰੋ, ਇੱਕ ਅੱਧੇ ਗਾਹਕ ਕੋਲ ਤਾਂ ਲਿੱਤਾ ਹੀ ਜਾਂਦਾ ਗਾ।
ਹਾਂਜੀ। ਜੀ ਜੀ ਜੀ।
ਉਹਦੀ ਫਿਰ ਪ੍ਰਸ਼ਾਸਨ ਸਾਨੂੰ ਮਾੜਾ ਮੋਟਾ ਤੰਗ ਕਰਦਾ ਵੀ ਤੁਸੀਂ ਕਿਉਂ ਲਿੱਤਾ, ਕਿਉਂ ਨਹੀਂ, ਫਿਰ ਉਹ ਪਰੇਸ਼ਾਨੀ ਸਾਨੂੰ ਬਹੁਤ ਦਿੰਦੇ ਨੇ।
ਤੇ ਇਹਦੇ ਸੰਬੰਧ 'ਚ ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਮਤਲਬ?
ਅਸੀਂ ਕਹਿੰਦੇ ਵੀ ਜੇ ਚਲੋ ਅਸੀਂ ਗਲਤ ਕਰ ਦਿੰਦੇ, ਸਾਨੂੰ ਕੋਈ ਗਾਈਡੈਂਸ ਦੇਣ ਵੀ ਕੋਈ ਗਾਹਕ ਆਵੇ ਅਸੀਂ ਕੋਲੋਂ ਉਹਨੂੰ ਦੱਸੀਏ ਵੀ ਸਾਨੂੰ ਇੱਦਾਂ ਸਮਾਨ ਦਿਓ ਜਾਂ ਉਹਨਾਂ ਦਾ ਪ੍ਰੂਫ ਦੇਵੋ ਜਾਂ ਕੁਛ ਦੇਵੋ।
ਹਾਂ ਹਾਂ। ਹਾਂਜੀ ਹਾਂਜੀ।
ਵੈਸੇ ਅਸੀਂ ਉਹਨਾਂ ਨਾਲ ਗੱਲ ਤਾਂ ਕਰਦੇ ਹੈਗੇ ਵੀ ਫੋਨ 'ਤੇ ਗੱਲ ਕਰਾਓ, ਸਾਡੀ ਘਰ ਗੱਲ ਕਰਾਓ, ਲੇਕਿਨ ਕਦੇ ਨਾ ਕਦੇ ਬੰਦਾ ਫਸ ਜਾਂਦਾ ਹੈਗਾ।
ਜੀ ਜੀ ਜੀ।
ਉਹਦੇ 'ਚ ਕਹਿੰਦੇ ਵੀ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਉਹ ਗਾਈਡ ਕਰੇ ਸਾਨੂੰ ਵੀ ਤੁਸੀਂ ਇੱਦਾਂ ਕਰੋ ਜਾਂ ਇਹਨਾਂ ਦੀ ਰਿਪੋਰਟ ਦੇਵੋ ਜਾਂ ਸਾਨੂੰ ਫੋਨ 'ਤੇ ਗੱਲ ਕਰੋ, ਲੇਕਿਨ ਕੋਈ ਕਦੇ ਨਹੀਂ ਪਹਿਚਾਨਿਆ ਜਾਂਦਾ ਬੰਦੇ ਨੂੰ ਵੀ ਸਾਡੀ ਪੁਲਿਸ ਸਾਡੀ ਸਹਾਇਤਾ ਕਰ।
ਜੀ ਜੀ। ਵੀ ਤਾਂ ਤੁਸੀਂ ਚਾਹੁੰਦੇ ਹੋ ਵੀ ਪੁਲਿਸ ਜਿਹੜੀ ਆ ਸਾਨੂੰ ਕੁਛ ਨਾ ਕੁਛ ਉਹਨਾਂ ਬਾਰੇ ਦੱਸੇ ਵੀ ਮੰਨ ਲਓ ਕੋਈ ਚੋਰੀ ਕਰਕੇ ਸਮਾਨ ਲਿਆਇਆ ਤਾਂ ਮੱਥੇ 'ਤੇ ਤਾਂ ਲਿਖਿਆ ਨਹੀਂ ਹੈਗਾ ਵੀ ਉਹ ਚੋਰ ਆ, ਅਤੇ ਅਸੀਂ ਕਿੱਦਾਂ ਉਹਦੀ ਪਛਾਣ ਕਰੀਏ, ਜਾਂ ਸਾਨੂੰ ਕੁਛ ਮਤਲਬ ਗਾਈਡਲਾਈਨ ਦਿੱਤੀ ਜਾਵੇ ਵੀ ਇਸ ਤਰ੍ਹਾਂ ਤੁਸੀਂ ਸਮਾਨ ਲੈਣਾ ਵਾ ਅਤੇ ਜੇ ਉਹ ਚੋਰ ਕਿਤੇ ਫੜਿਆ ਵੀ ਜਾਂਦਾ ਤਾਂ ਅਸੀਂ ਸੇਫ ਰਹੀਏ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸਮਾਨ ਲਵੋ ਇਹਨਾਂ ਕੋਲੋਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਵੀ ਸਾਨੂੰ ਆ ਕੇ ਨਾ ਤੰਗ ਕਰੇ ਪੁਲਿਸ, ਕਿਉਂਕਿ ਸਾਨੂੰ ਆ ਕੇ ਉਹ ਸਿੱਧੇ ਕਹਿਣਗੇ ਚਲੋ ਬੈਠੋ ਵਿੱਚ, ਇੱਦਾਂ ਕਰੋ।
ਅਤੇ ਹੁਣ ਤੁਹਾਨੂੰ ਆ ਗਿਆ ਨਾ।
ਹੁਣ ਦੇਖੋ ਕੰਮ ਕਰਦੇ ਕਬਾੜ ਦਾ, ਲੇਕਿਨ ਬੱਚੇ ਸਾਡੇ ਪੜ੍ਹੇ ਲਿਖੇ ਆ ਬਹੁਤ ਜ਼ਿਆਦਾ, ਅਸੀਂ ਵੀ ਬੇਇੱਜ਼ਤੀ ਮਹਿਸੂਸ ਕਰਦੇ ਹੈਗੇ ਆ।
ਜੀ ਜੀ। ਹਾਂਜੀ।
ਮਤਲਬ ਜਾ ਕੇ ਧੱਕਾ ਜਿਹਾ ਜਿੱਦਾਂ ਕਰਦੇ ਨਾ, ਵਿੱਚ ਬੈਠੋ ਗੱਡੀ ਦੇ, ਇੱਦਾਂ ਬੈਠੋ, ਸਾਰੀ ਮਾਰਕੀਟ ਇਕੱਠੀ ਹੋ ਜਾਂਦੀ ਹੈ, ਰਸ਼ ਇਕੱਠਾ ਹੋ ਜਾਂਦਾ, ਉਹਦੇ ਸਾਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੁੰਦੀ ਹੈ।
ਜਾਣੀ ਸਰ ਤੁਹਾਡਾ ਜਿਹੜਾ ਕੰਮ ਵਾ ਮਤਲਬ ਹੈ ਛੋਟਾ ਕੰਮ ਨਹੀਂ ਹੈਗਾ। ਦੇਖੋ ਤੁਸੀਂ ਹਰ ਘਰ ਦੀ ਜਿਹੜੀ ਸਫਾਈ ਆ ਉਹ ਤੁਹਾਡੇ ਮਾਧਿਅਮ ਤੋਂ ਹੀ ਹੁੰਦੀ ਆ ਉਹ। ਜਾਂ ਅਗਰ ਕਬਾੜ ਦੀਆਂ ਦੁਕਾਨਾਂ ਨਾ ਹੋਣ ਤਾਂ ਘਰ ਦੀ ਰੱਦੀ ਕਿੱਥੇ ਵੇਚਾਂਗੇ ਆਪਾਂ, ਟੁੱਟਿਆ ਫੁੱਟਿਆ ਸਮਾਨ ਕਿਹਨਾਂ ਨੂੰ ਦੇਵਾਂਗੇ ਆਪਾਂ, ਹੈ ਨਾ।
ਬਿਲਕੁਲ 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 ਬਿਲਕੁਲ।
ਅਤੇ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਕੰਮ ਆ, ਬਟ ਜਦੋਂ ਕੋਈ ਇੱਦਾਂ ਕੋਈ ਚੋਰ ਆ ਜਾਂਦਾ ਸਮਾਨ ਲੈ ਕੇ ਅਤੇ ਉਹ ਪ੍ਰਸ਼ਾਸਨ ਵੱਲੋਂ ਤੁਹਾਨੂੰ ਜਲੀਲ ਕੀਤਾ ਜਾਂਦਾ ਅਤੇ ਇਸ ਤਰ੍ਹਾਂ ਉਹ ਨਹੀਂ ਹੋਣਾ ਚਾਹੀਦਾ।
ਕੋਈ ਗਲਤ ਬੰਦਾ ਆ ਜਾਂਦਾ। ਹਾਂ ਹਾਂ, ਬਿਲਕੁਲ। ਅਸੀਂ ਕਹਿੰਦੇ ਵੀ ਜੇ ਜ਼ਿਆਦਾ ਗੱਲ ਹੈ ਸਾਨੂੰ ਕੋਈ ਨਾ ਕੋਈ ਨੋਟਿਸ ਭੇਜੋ, ਕੋਰਟ ਰਾਹੀਂ ਭੇਜੋ ਸਾਨੂੰ, ਅਸੀਂ ਆਪਣਾ ਕੋਰਟ ਨੂੰ ਜਵਾਬ ਦੇ ਦਈਏ।
ਹਾਂਜੀ।
ਮਤਲਬ ਕੋਈ ਪੁਲਿਸ ਇੱਕ ਸਾਨੂੰ ਗਾਈਡ ਕਰੇ, ਹਰਾਸ ਨਾ ਕਰਨ, ਕਿਉਂਕਿ ਬੱਚੇ ਪੜ੍ਹੇ ਲਿਖੇ ਕੱਲ੍ਹ ਨੂੰ ਬੇਇੱਜ਼ਤੀਆਂ ਹੁੰਦੀਆਂ ਸਾਡੀਆਂ, ਕਿਉਂਕਿ ਸਮਾਜ ਦੇ ਵਿੱਚ ਲੋਕੀ ਦੇਖਦੇ ਹੈਗੇ ਆ, ਕਿਉਂਕਿ ਅੱਜ ਕੱਲ੍ਹ ਤਾਂ ਸਭ ਚੱਲਿਆ ਹੋਇਆ, ਮੀਡੀਆ ਚੱਲਿਆ ਹੋਇਆ, ਫੋਟੋਆਂ ਐਰਾ ਵਗੈਰਾ ਵੀ ਛਪ ਜਾਂਦੀਆਂ ਹੈਗੀਆਂ।
ਮਤਲਬ ਹਰਾਸ਼ ਨਾ ਕਰਨ ਉਹ ਨਾ। ਜੀ ਜੀ। ਹਾਂਜੀ। ਸਾਰੇ ਸਾਰੇ ਬਿਲਕੁਲ ਬਿਲਕੁਲ। ਮਿੰਟ ਦੇ ਵਿੱਚ ਆ ਜਾਂਦੇ ਜੀ।
ਹਾਂ, ਇਸ ਲਈ ਅਸੀਂ ਕਹਿੰਦੇ ਵੀ ਸਾਡਾ ਧਿਆਨ ਰੱਖਣ ਪ੍ਰਸ਼ਾਸਨ, ਕਿਉਂਕਿ ਅਸੀਂ ਗੌਰਮੈਂਟ ਨੂੰ ਇੱਦਾਂ ਨਹੀਂ ਸਮਾਨ ਲਈਦਾ, ਟੈਕਸ ਵੀ ਦਿੰਦੇ ਹਾਂ, ਹਰੇਕ ਚੀਜ਼ ਕਰਦੇ ਹਾਂ ਗੌਰਮੈਂਟ ਨਾਲ।
ਹਾਂਜੀ।
ਗੌਰਮੈਂਟ GST ਦਿੰਦੇ, 18% GST scrap ਦੇ ਉੱਤੇ, 5% ਉਹ 'ਤੇ, 18% ਪਲਾਸਟਿਕ 'ਤੇ, ਮਤਲਬ GST government ਨੂੰ ਦੇਈਦਾ ਹੈਗਾ।
GST ਹਾਂਜੀ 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 ਹਾਂਜੀ। ਤੇ ਸਰ, ਮੈਂ ਤਾਂ ਆਪ ਸ਼ਾਸਨ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿਹੜੇ ਲੋਕ ਕਬਾੜ ਦਾ ਕੰਮ ਕਰਦੇ ਆ, ਵੀ ਤੁਹਾਨੂੰ ਗੌਰਮੈਂਟ ਨੂੰ ਉਹ GST ਵੀ ਦੇ ਰਹੇ ਨੇ, ਭਾਵੇਂ ਉਹ ਲੋਹੇ 'ਤੇ ਆ, ਭਾਵੇਂ ਉਹ ਪਲਾਸਟਿਕ 'ਤੇ ਆ, ਭਾਵੇਂ ਉਹ ਕਬਾੜ 'ਤੇ, ਤੁਹਾਨੂੰ ਸਭ ਕੁਝ ਉਹ ਦੇ ਰਹੇ ਨੇ। ਉਸ ਦੇ ਬਾਵਜੂਦ ਵੀ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਗਲਤੀ ਹੁੰਦੀ ਤਾਂ ਉਹਨਾਂ ਨੂੰ ਹਰਾਸ਼ ਨਾ ਕੀਤਾ ਜਾਵੇ, ਆਰਾਮ ਨਾਲ ਬੈਠ ਕੇ ਉਹਦਾ ਕੋਈ ਨਾ ਕੋਈ ਸੋਲੂਸ਼ਨ ਜਿਹੜਾ ਉਹ ਕੱਢਣਾ ਚਾਹੀਦਾ।
ਹਾਂਜੀ, ਬਿਲਕੁਲ।
ਸੋ ਬਿੱਟੂ ਜੀ, ਇਸ ਤੋਂ ਇਲਾਵਾ ਹੋਰ ਕੀ ਦਿੱਕਤ ਤੁਹਾਨੂੰ?
ਹੋਰ ਦਿੱਕਤ ਨਗਰ ਨਿਗਮ ਦੀ ਬਹੁਤ ਦਿੱਕਤ ਆਉਂਦੀ ਹੈਗੀ ਹੈ।
ਹਾਂਜੀ
ਹੁਣ ਜਿੱਦਾਂ ਮੈਂ ਆਪਣੇ ਥੋੜ੍ਹੇ ਦਿਨ ਪਹਿਲੇ ਦੀ ਤੁਹਾਨੂੰ ਮੈਂ ਗੱਲ ਦੱਸਦਾ, ਜਿੱਦਾਂ ਮਤਲਬ ਮੈਨੂੰ 20-21 ਸਾਲ ਹੋ ਗਿਆ, ਮਤਲਬ ਮੇਰੀ ਗੋਦਾਮ ਦੇ ਪਿਛਲੇ ਪਾਸੇ ਮੇਰਾ ਗੋਦਾਮ ਹੈ, ਦੁਕਾਨ ਦੇ ਪਿਛਲੇ ਪਾਸੇ ਮੇਰਾ ਗੋਦਾਮ ਹੈ।
ਜੀ।
ਦੁਕਾਨ ਨੂੰ ਮਤਲਬ ਮੇਰੀ 37 ਸਾਲ ਹੋ ਗਿਆ ਅਤੇ ਗੋਦਾਮ ਲਿੱਤੇ ਨੂੰ 25 ਸਾਲ ਹੋ ਗਿਆ। ਪਹਿਲੇ ਮੇਰਾ ਗੋਦਾਮ ਹੈ ਨਹੀਂ ਸੀ ਅਤੇ ਮੈਂ ਸੜਕ 'ਤੇ ਮਾਲ ਰੱਖਦਾ ਸੀ ਅਤੇ ਪ੍ਰਸ਼ਾਸਨ ਨਗਰ ਨਿਗਮ ਆਉਂਦੀ ਮੇਰਾ ਚਲਾਨ ਕੱਟ ਜਾਂਦੀ ਸੀ ਅਤੇ ਉਹ ਕਰ ਦਿੰਦੀ ਸੀ।
ਹੂੰ ਹੂੰ
ਇਸ ਲਈ ਮੈਨੂੰ ਮਤਲਬ ਨਗਰ ਨਿਗਮ ਨੇ ਕਿਹਾ ਵੀ ਤੂੰ ਆਪਣਾ ਪਿੱਛੇ ਪਲਾਟ ਲੈ ਲੈ।
ਹੂੰ ਹੂੰ
ਹੁਣ ਮੈਂ ਉਸ ਪਲਾਟ, ਇੱਕ ਪਲਾਟ ਲਿੱਤਾ, ਮੈਂ ਉਹ 'ਚ ਮਾਲ ਰੱਖਣ ਲੱਗ ਗਿਆ।
ਜੀ
ਹੁਣ ਇੱਕ 22-21 ਸਾਲ ਤੋਂ ਮੈਂ ਉੱਥੇ ਕੰਮ ਕਰ ਰਿਹਾ ਸੀ ਪਲਾਸਟਰ ਦਾ, ਮਤਲਬ ਪਲਾਸਟਿਕ ਸਕ੍ਰੈਪ, ਗੱਤਾ ਸਕ੍ਰੈਪ, ਲੋਹਾ ਸਕ੍ਰੈਪ ਮੈਂ ਪਿੱਛੇ ਸੁੱਟਦਾ ਸੀ।
ਜੀ।
ਹੁਣ ਥੋੜ੍ਹੇ ਦਿਨ ਤੋਂ ਨਗਰ ਨਿਗਮ ਉਹ ਵੀ ਮੇਰਾ ਬੰਦ ਕਰ ਗਈ।
ਅੱਛਾ ਜੀ।
ਹੁਣ ਦੱਸੋ, ਉਹਦੇ ਵਿੱਚ 21 ਸਾਲ ਤੋਂ ਮੈਂ ਕੰਮ ਕਰ ਰਿਹਾ। ਚਲੋ ਮੁਹੱਲੇ ਨਾਲ ਸ਼ਿਕਾਇਤ ਕੀਤੀ ਹੋਣੀ, ਕੋਈ ਦਿੱਕਤ ਹੋਣੀ ਹੈ, ਉਹਨਾਂ ਨੂੰ ਚਾਹੀਦਾ ਮੈਨੂੰ ਦੱਸਣਾ।
ਜੀ। ਹੂੰ। ਜੀ ਜੀ।
ਕੋਈ ਵੀ ਦਿੱਕਤ ਹੈ, ਮੈਂ ਬਾਹਰ ਨਹੀਂ ਖਲੇਰਾ ਪੈਂਦਾ, ਮੈਂ ਆਪਣੇ ਪਲਾਟ ਦੇ ਅੰਦਰ ਹੀ ਕੰਮ ਕਰਦਾ।
ਹੂੰ। ਜੀ ਜੀ ਜੀ।
ਲੇਕਿਨ ਇਹ 'ਚ ਪ੍ਰਸ਼ਾਸਨ ਨੂੰ ਚਾਹੀਦਾ ਜਾਂ ਮੁਹੱਲੇ ਵਾਲਿਆਂ ਨੂੰ ਚਾਹੀਦਾ, ਕੋਈ ਵੀ ਦਿੱਕਤ ਹੈ ਮੈਂ ਪਹਿਲੇ ਮੇਰੇ ਕੋਲ ਆਉਣਾ ਚਾਹੀਦਾ, ਨਾ ਕਿ ਉਹਨੂੰ ਸਿੱਧੀ ਸ਼ਿਕਾਇਤ ਕਰਕੇ ਅਤੇ ਮੇਰਾ ਗੋਦਾਮ ਨੂੰ ਸੀਲ ਕਰਾ ਤਾ ਹੈਗਾ ਅਤੇ ਹੁਣ ਪ੍ਰਸ਼ਾਸਨ ਸੁਣਦਾ ਨਹੀਂ ਪਿਆ ਮੇਰੀ।
ਜੀ ਜੀ। ਅੱਛਾ ਜੀ। ਅੱਛਾ ਜੀ।
ਅਤੇ ਦੇਖੋ ਹੁਣ ਮੈਨੂੰ ਬਹੁਤ ਦਿੱਕਤ ਆਈ ਹੈ।
ਮਤਲਬ ਤੁਸੀਂ ਜਿਹੜੀ ਤੁਹਾਡੀ ਗੁਹਾਰ ਆ, ਉਹ ਮਤਲਬ ਆਵਾਜ਼ ਜਿਹੜੀ ਉਹ ਕੋਈ ਨਹੀਂ ਸੁਣਦਾ ਕੋਈ।
ਕੋਈ ਸੁਣਵਾਈ ਨਹੀਂ ਜੀ, ਕਿਉਂਕਿ ਅਸੀਂ ਕਬਾੜੀ ਹੈਗੇ ਹਾਂ, ਕਬਾੜ ਦਾ ਕੰਮ ਕਰਦੇ ਹਾਂ।
ਹਾਂ ਹਾਂ
ਸਾਨੂੰ ਮਤਲਬ ਜਿੱਦਾਂ ਅਸੀਂ ਕਿਸੇ ਸਮਾਜ ਦੇ ਵਿੱਚ ਆਉਂਦੇ ਹੀ ਨਹੀਂ ਹੈਗੇ, ਜਾਂਦੇ ਹਾਂ, ਸਾਨੂੰ ਆਉਂਦੇ ਹਾਂ, ਕਰਦੇ ਹਾਂ, ਬਸ ਇਹ ਦੋ ਵਾਰੀ, ਫਿਰ ਮੁੜ ਕੇ ਕੋਈ ਫੋਨ ਨਹੀਂ ਚੁੱਕਣਾ, ਕੋਈ ਕੁਛ ਨਹੀਂ ਕਰਨਾ।
ਹਾਂ।
ਹੁਣ ਮੈਨੂੰ ਇੰਨੀ ਦਿੱਕਤ ਆਈ ਹੈ 4-5 ਮਹੀਨੇ ਤੋਂ।
ਮਤਲਬ ਮੁਹੱਲੇ ਵਾਲਿਆਂ ਨੂੰ ਐਂ ਲੱਗਦਾ ਵੀ ਜਿਹੜਾ ਕਬਾੜ ਦਾ ਸਮਾਨ ਆ ਜੀ ਉਹ ਗੰਦ ਵਾ, ਜਦ ਕਿ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਉਹ ਗੰਦ ਆਇਆ ਤਾਂ ਘਰਾਂ 'ਚੋਂ ਹੀ ਹੈ ਨਾ।
ਹਾਂ, ਕੂੜਾ। ਹਾਂ, ਅਸੀਂ ਮੁੱਲ ਹੀ ਲਿੱਤਾ ਹੈਗਾ, ਪੈਸੇ ਦੇ ਕੇ ਲਿੱਤਾ ਹੈਗਾ।
ਮੁੱਲ ਲਿਆ, ਪੈਸੇ ਦੇ ਕੇ ਲਿਆ।
ਅਸੀਂ ਵੀ ਪ੍ਰਸ਼ਾਸਨ ਦਾ ਹੀ ਸਾਥ ਦਿੰਦੇ ਹਾਂ। ਹੁਣ ਨਗਰ ਨਿਗਮ ਦੇਖੋ ਕਿੰਨਾ ਰੁਪਈਆ ਖਰਚਦੀ ਹੈ ਕੂੜਾ ਚੁਕਾਉਣ ਨੂੰ।
ਹਾਂ ਹਾਂ। ਜੀ ਜੀ।
ਅਸੀਂ ਲੋਕਾਂ ਦੇ ਘਰੋਂ ਕੂੜਾ ਚੱਕਦੇ ਹਾਂ, ਕੂੜਾ ਸਮਝ ਲਓ ਚਾਹੇ ਸਮਾਨ ਸਮਝ ਲਓ, ਉਹ 'ਚ ਦੇਖੋ ਕਿੰਨੇ ਬੰਦੇ ਜੁੜੇ ਆ ਸਾਡੇ ਨਾਲ।
ਹਾਂਜੀ ਹਾਂਜੀ। ਸਮਾਨ ਸਮਝ ਲਓ। ਹਾਂ ਬਿਲਕੁਲ ਜੀ, ਜੇ ਤੁਹਾਡੀ ਦੁਕਾਨਾਂ ਨਾ ਹੋਣ ਤੇ ਉਹ ਕੂੜੇ ਤੇ ਡੰਪ ਤੇ ਸਿੱਟਣਗੇ।
ਹਾਂ, ਡੰਪ ਸੁੱਟਣਗੇ, ਉਸ ਪ੍ਰਸ਼ਾਸਨ ਨੂੰ ਸਾਹਮਣਾ ਮੁਸ਼ਕਲ ਹੋ ਜਾਣਾ।
ਪਰ ਇੱਥੇ ਹੁੰਦਾ ਵੀ ਆਮ ਘਰਾਂ ਵਾਲਿਆਂ ਨੂੰ ਲਾਲਚ ਹੁੰਦਾ ਵੀ ਚਲੋ ਆਹ ਕਬਾੜ ਦਾ ਸਮਾਨ ਆ ਯਾਰ, ਜੋ ਮਿਲਦਾ ਇਹੀ ਲੈ ਲਓ, ਹੈ ਨਾ।
ਹਾਂਜੀ, ਬਹੁਤ ਮਤਲਬ ਚ ਗੌਰਮੈਂਟ ਨੂੰ ਬਹੁਤ ਫਾਇਦਾ, ਗੌਰਮੈਂਟ ਦੀਆਂ ਨਿਲਾਮੀਆਂ ਖਰੀਦਦੇ ਹਾਂ, ਮਤਲਬ ਚ 25-25 30-30 ਲੱਖ ਦੀਆਂ ਨਿਲਾਮੀਆਂ ਆਉਂਦੀਆਂ, ਗੌਰਮੈਂਟ ਟੈਕਸ ਵੀ ਉਸ ਚੀਜ਼ ਦਾ ਦੇਈਦਾ, ਗੌਰਮੈਂਟ ਨੂੰ ਫਾਇਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੇਕਿਨ ਗੌਰਮੈਂਟ ਇਸ ਚੀਜ਼ ਨੂੰ ਸਮਝਦੀ ਨਹੀਂ ਹੈਗੀ।
ਇਹਦੇ ਵਿੱਚ ਫਿਰ ਤੁਸੀਂ ਕੀ ਚਾਹੁੰਦੇ ਹੋ ਵੀ ਮਤਲਬ ਕਿ?
ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਸਾਡੇ ਨਾਲ ਮਾੜੀ ਜਿਹੀ ਨਰਮੀ ਵਰਤੇ, ਕੋਈ ਵੀ ਚੀਜ਼ ਹੈ ਸਾਨੂੰ ਆ ਕੇ ਦੱਸੇ ਵੀ ਤੁਸੀਂ ਇੱਦਾਂ ਕਰੋ।
ਜੀ ਜੀ। ਹਾਂਜੀ ਹਾਂਜੀ।
ਮਤਲਬ ਜੇ ਨਹੀਂ ਵੀ ਇੱਕੋ ਦਮ ਤੁਸੀਂ ਗੋਦਾਮ, ਮੇਰਾ ਗੋਦਾਮ ਹੀ ਸੀਲ ਕਰ ਦਿਓ ਅਤੇ ਉਹਦੇ ਵਿੱਚ ਮੈਂ ਫਿਰ ਮਾਲ ਕਿੱਥੇ ਰੱਖਾਂ ਦੱਸੋ?
ਹੂੰ। ਜੀ ਜੀ।
ਜਾਂ ਤਾਂ ਪ੍ਰਸ਼ਾਸਨ ਮੈਨੂੰ ਕੋਈ ਚੀਜ਼ ਦੱਸੇ ਵੀ ਇੱਦਾਂ ਕਰੋ ਕੰਮ ਤੁਸੀਂ, ਜਾਂ ਫਿਰ ਮੈਨੂੰ ਕੋਈ ਪਲਾਟ ਦੱਸੇ ਵੀ ਮੈਂ ਕਿੱਥੇ ਲਵਾਂ, ਕਿਉਂਕਿ ਰਹਿੰਦੇ ਤਾਂ ਦੁਨੀਆ ਚਾਰੋਂ ਪਾਸੇ ਹੀ ਹੈ।
ਹਾਂਜੀ ਹਾਂਜੀ। ਕਿੱਥੇ ਲਵਾਂ? ਬਿਲਕੁਲ ਜੀ।
ਬਿਲਕੁਲ। ਹਾਂ, ਹੁਣ ਪਹਿਲਾਂ ਜਦੋਂ ਦੁਕਾਨ ਲਈ ਹੋਣੀ ਉਦੋਂ ਇੱਥੇ ਇੰਨੀ ਆਬਾਦੀ ਨਹੀਂ ਹੋਣੀ ਨਾ।
ਆਬਾਦੀ ਤਾਂ ਚਾਰੋਂ ਪਾਸੇ ਹੀ ਹੈ। ਇੱਥੇ ਕੁਛ ਨਹੀਂ ਸੀ ਸਰ ਜੀ, ਕੋਈ ਵੀ ਨਹੀਂ ਸੀ। ਇੱਥੇ 20 ਫੁੱਟ ਦੀ ਸੜਕ ਹੁੰਦੀ ਸੀ ਜਦੋਂ ਮੈਂ ਬੈਠਾ।
ਹਾਂ, ਹਾਂਜੀ ਹਾਂਜੀ।
ਉਸ ਤੋਂ ਬਾਅਦ ਹੁਣ 100 ਫੁੱਟ ਦੀ ਸੜਕ ਹੋ ਗਈ, ਆਬਾਦੀ ਹੋ ਗਈ ਹੈ।
ਹੁਣ ਆਬਾਦੀ ਹੋ ਗਈ ਹੈ ਤਾਂ। ਹਾਂ।
ਲੇਕਿਨ ਹੁਣ ਇਹ ਕਹਿੰਦੇ ਅੱਗੇ ਚੱਲ ਜਾਓ, ਅੱਗੇ ਵੀ ਬੰਦੇ ਰਹਿੰਦੇ ਆ। ਕੱਲ੍ਹ ਨੂੰ ਅਗਲੇ ਸ਼ਿਕਾਇਤ ਕਰਨਗੇ, ਫਿਰ ਮੈਨੂੰ ਅੱਗੇ ਭਜਾ ਦੇਣਗੇ।
ਹਾਂਜੀ ਹਾਂਜੀ।
ਵੀ ਦੱਸੋ ਮੈਂ ਕਿੱਥੇ ਜਾਊਂਗਾ?
ਹਾਂਜੀ ਹਾਂਜੀ।
ਇਸ ਲਈ ਖੁਦ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ।
ਕਿੱਥੇ ਜਾਊਂਗਾ? ਜੀ ਜੀ।
ਕੋਈ ਵੀ ਗਲਤੀ ਹੈ ਜਾਂ ਸਾਡੀ, ਚਲੋ ਅਸੀਂ ਆਪਣੀ ਗਲਤੀ ਮੰਨ ਲੈਂਦੇ, ਸਾਨੂੰ ਦੱਸਣ ਵੀ ਤੁਸੀਂ ਇੱਦਾਂ ਕਰੋ, ਸ਼ੈੱਡ ਪਾ ਲਓ, ਇੱਥੇ ਸਮਰਸੀਬਲ ਲਵਾ ਲਓ, ਕੋਈ ਉਹਨਾਂ ਨੂੰ ਉਹਦਾ ਡਰ ਹੈਗਾ ਕਿਸੇ ਚੀਜ਼ ਦਾ, ਅਸੀਂ ਉਹ ਚੀਜ਼ ਕਰ ਲਾਂਗੇ।
ਹਾਂ। ਜੀ।
ਨਹੀਂ ਤਾਂ ਕਹੋ ਵੀ ਤੁਸੀਂ ਆਹ ਚੀਜ਼ ਨਾ ਰੱਖੋ, ਦੂਸਰੀ ਚੀਜ਼ ਰੱਖ ਲਓ।
ਹਾਂ ਹਾਂ ਹਾਂ।
ਉਹ ਸੀਲ ਕਰਨਾ ਕੋਈ ਹੱਲ ਨਹੀਂ ਹੈਗਾ ਕਿਸੇ ਚੀਜ਼ ਦਾ।
ਹਾਂਜੀ, ਨਹੀਂ ਨਹੀਂ, ਸੀਲ ਦੇਖੋ ਜੀ, ਜਦੋਂ ਤਾਲੇ ਲੱਗੇ ਆ ਤੇ ਉਹਨੂੰ ਖੋਲ੍ਹਣ ਦਾ ਵੀ ਕੋਈ ਨਾ ਕੋਈ ਹੱਲ ਜ਼ਰੂਰ ਹੋਊਗਾ, ਪਰ ਇਹ ਆ ਵੀ ਉਹ ਹੋਊਗੀ ਟੇਬਲ ਟਾਕ ਹੀ, ਹੈ ਨਾ।
ਇਸ ਲਈ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਸਾਡੇ ਲਈ। ਹਾਂ, ਹੱਲ ਬਿਲਕੁਲ ਬਿਲਕੁਲ
ਅਤੇ ਮੈਂ ਤਾਂ ਕਹਿੰਦਾ ਵੀ ਜੋ ਵੀ ਕੰਪਲੀਟਡ ਆ, ਪਲੀਜ਼ ਇਹਨਾਂ ਦੀ ਜਿਹੜੀ ਗੱਲ ਸੁਣੋ ਅਤੇ ਟੇਬਲ 'ਤੇ ਬੈਠ ਕੇ ਉਹਦਾ ਕੋਈ ਨਾ ਕੋਈ ਹੱਲ ਕੱਢੋ, ਅਤੇ ਕਿਉਂਕਿ ਹੱਲ ਕੱਢੇ ਬਗੈਰ ਤਾਂ ਕੋਈ ਹੱਲ ਹੈ ਹੀ ਨਹੀਂ ਜੀ, ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਹੱਲ ਤੱਕ ਨਿਕਲੂਗਾ ਹੀ। ਅਤੇ ਜੋ ਵੀ ਕੰਪਲੀਟਡ ਆ, ਮੈਂ ਤਾਂ ਉਹਨੂੰ ਬੇਨਤੀ ਕਰ ਸਕਦਾ ਵੀ ਪਲੀਜ਼ ਇਹਨਾਂ ਦੀ ਜਿਹੜੀ ਗੱਲ ਸੁਣ ਕੇ ਉਹ ਦੁਕਾਨ ਦੇ ਜਿਹੜੇ ਤਾਲੇ ਨੇ ਖੁਲਵਾਏ ਜਾਣ, ਤਾਂ ਕਿ ਇਹਨਾਂ ਦਾ ਜਿਹੜਾ ਕੰਮ ਆ ਰੂਟੀਨ 'ਚ ਚੱਲ ਸਕੇ।
ਹਾਂ,
ਵੀ ਮਾਤੜ ਆ, ਗਰੀਬ ਨੇ ਵਿਚਾਰੇ, ਚਲੋ ਜਿੱਦਾਂ ਵੀ ਹੈ ਰੋਜ਼ੀ ਰੋਟੀ ਕਮਾ ਰਿਹਾ ਬੱਚਿਆਂ ਨੂੰ।
ਸਮਾਜ ਨਾਲ ਸਾਡੇ ਬਹੁਤ ਬੰਦੇ ਜੁੜੇ ਹੋਏ ਆ ਜੀ, ਇਹ ਅਸੀਂ ਇਕੱਲੇ ਨਹੀਂ ਹੈਗੇ।
ਹਾਂਜੀ ਹਾਂਜੀ।
ਕਿੰਨੇ ਫੇਰੀ ਵਾਲੇ ਆ, ਕਿੰਨੀ ਲੇਬਰ ਹੈਗੀ ਹੈ, ਗੱਡੀਆਂ ਵਾ, ਟਰੱਕ ਚੱਲਦੇ ਆ, ਸਭ ਟੈਕਸ ਦੇਈਦਾ ਗੌਰਮੈਂਟ ਨੂੰ।
ਹਾਂਜੀ। ਜੀ ਜੀ।
ਹਰੇਕ ਬੰਦਾ ਜੁੜਿਆ, ਠੇਕੇਦਾਰ ਜੁੜੇ ਹੋਏ ਆ, ਹੋਰ ਦੇਖੋ ਰੇਲਵੇ ਜੁੜਿਆ ਹੋਇਆ ਵਾ ਸਾਡੇ ਨਾਲ, ਉਹ ਵੀ ਮਾਲ ਜਾਂਦਾ, ਕੰਪਨੀਆਂ ਜੁੜੀਆਂ ਹੋਈਆਂ ਵਾ, ਉਹਨਾਂ ਨਾਲ ਲੇਬਰ ਜੁੜੀ ਹੈ।
ਜੀ ਜੀ। ਜੀ ਜੀ। ਹਾਂਜੀ ਹਾਂਜੀ।
ਮਤਲਬ ਸਮਾਜ ਦੇ ਅਸੀਂ ਦਾਇਰੇ ਦੇ ਵਿੱਚ ਆਉਂਦੇ ਹਾਂ, ਲੇਕਿਨ ਸਾਨੂੰ ਇਹ ਅਸੀਂ ਦਾਇਰੇ ਵਿੱਚ ਵੀ ਆਉਂਦੇ ਹਾਂ, ਲੇਕਿਨ ਸਾਨੂੰ ਦਾਇਰੇ ਤੋਂ ਬਾਹਰ ਵੀ ਕੱਢਦੇ ਪਏ ਆ ਇਹ।
ਜੀ ਜੀ। ਜੀ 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 ਜੀ, ਬਿਲਕੁਲ।
ਲੇਕਿਨ ਅਸੀਂ ਕਹਿੰਦੇ ਵੀ ਸਾਨੂੰ ਵੀ ਸਮਾਜ ਦੇ ਨਾਲ ਹੀ ਰੱਖਣ, ਸਾਡਾ ਵੀ ਸਮਾਜ 'ਚ ਉਹੀ ਇੱਜ਼ਤ ਮਾਣ ਕਰਨ ਲੋਕੀ, ਜਿੱਦਾਂ ਬਾਕੀ ਕੰਮਾਂ ਦੀ ਹੁੰਦੀ ਹੈਗੀ ਆ।
ਜੀ। ਹਾਂਜੀ। ਜੀ ਜੀ।
ਇਹ ਨਾ ਵੀ ਸਾਨੂੰ ਸਮਝਣ ਵੀ ਇਹ ਐਵੇਂ ਕਬਾੜੀਏ ਹੀ ਹੈ ਜੀ।
ਐਵੇਂ ਕਬਾੜੀ ਗਾਂਧੀ ਚੱਕਦੇ ਨੇ ਜਾਂ ਗਾਂਧੀ ਰੱਖਦੇ ਨੇ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਚਲੋ।
ਅਸੀਂ ਵੀ ਇੱਕ ਹਿੱਸਾ ਇਸ ਸਮਾਜ ਦਾ, ਸਾਨੂੰ ਵੀ ਸਮਾਜ ਦਾ ਹਿੱਸਾ ਸਮਝ ਕੇ ਚੱਲਣ।
ਹਾਂਜੀ ਹਾਂਜੀ।
ਬਿਲਕੁਲ।
ਬਿਲਕੁਲ ਜੀ, ਬਿਲਕੁਲ। ਅਤੇ ਬਿੱਟੂ ਜੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਮੈਸੇਜ ਕੋਈ ਦੇਣਾ ਚਾਹੋਗੇ ਪਬਲਿਕ ਨੂੰ?
ਹਾਂ, ਬਿਲਕੁਲ ਜੀ, ਬਿਲਕੁਲ। ਸ਼ਹਿਰ ਦੀ ਸਫਾਈ ਰੱਖੋ ਬਿਲਕੁਲ। ਜਿਹੜੀ ਚੀਜ਼ ਘਰ 'ਚ ਕੰਡਮ ਹੁੰਦੀ ਹੈ, ਨਾਲੋਂ ਨਾਲ ਹੀ ਵੇਚੋ ਤੁਸੀਂ। ਮਤਲਬ ਇਹ ਨਾ ਵੀ ਘਰ ਦੇ ਵਿੱਚ ਰੱਖੋ, ਕਿਉਂਕਿ ਉਹ ਵੀ ਨੁਕਸਾਨ ਹੈ।
ਹਾਂਜੀ
ਕੋਈ ਲੋਹੇ ਦੀ ਚੀਜ਼ ਘਰ ਟੁੱਟੀ ਭੱਜੀ ਹੁੰਦੀ ਹੈ, ਪੈਰਾਂ 'ਤੇ ਲੱਗ ਜਾਂਦੀ ਹੈ, ਅਗਰ ਸ਼ੂਗਰ ਦੀ ਬਿਮਾਰੀ ਹੈ, ਕੋਈ ਹੋਰ ਬਿਮਾਰੀ ਹੈ, ਉਹ 'ਚੋਂ ਕੋਈ ਨੁਕਸਾਨ ਹੁੰਦਾ ਵਾ।
ਹਾਂਜੀ। ਹਾਂਜੀ ਹਾਂਜੀ।
ਉਹਨੂੰ ਨਾਲੋਂ ਨਾਲ ਕੱਢੋ, ਇਹ ਸਫਾਈ ਵੀ ਰਹੂਗੀ, ਨਾਲੇ ਗਲੀਆਂ ਸੜਕਾਂ ਦੀ ਸਫਾਈ ਰਹੇਗੀ, ਹਰੇਕ ਚੀਜ਼ ਦੀ ਸਫਾਈ ਰਹੇਗੀ। ਅਸੀਂ ਇਹੀ ਕਹਿੰਦੇ ਵੀ ਚਲੋ ਵਧੀਆ ਤਰੀਕੇ ਨਾਲ ਦੁਨੀਆ ਸਮਾਜ ਮਿਲ ਜੁਲ ਕੇ ਰਹੇ, ਪਿਆਰ ਨਾਲ ਰਹੇ। ਇਹੀ ਮੇਰਾ ਧੰਨਵਾਦ ਹੈ ਜੀ।
ਚਲੋ ਬਿੱਟੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਜੀ। ਸੋ ਇਹ ਸੀ ਜੋਗਿੰਦਰ ਕੁਮਾਰ ਉਰਫ ਬਿੱਟੂ ਜੀ, ਜਿਨ੍ਹਾਂ ਨੇ ਤੁਹਾਨੂੰ ਬਹੁਤ ਅੱਛੀਆਂ ਅੱਛੀਆਂ ਜਿਹੜੀਆਂ ਗੱਲਾਂ ਨੇ ਉਹ ਤੁਹਾਨੂੰ ਦੱਸੀਆਂ ਨੇ, ਪਲੱਸ ਇਹਨਾਂ ਨੂੰ ਕੀ ਦਿੱਕਤ ਆ ਰਹੀਆਂ ਨੇ ਉਹ ਵੀ ਤੁਹਾਡੇ ਨਾਲ ਇਹਨਾਂ ਨੇ ਆਪਣੀ ਜਿਹੜੀ ਦਿਲ ਦੀਆਂ ਗੱਲਾਂ ਨੇ ਉਹ ਸਾਂਝੀ ਕੀਤੀਆਂ ਨੇ। ਅਤੇ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ, ਪ੍ਰਸ਼ਾਸਨ ਅੱਗੇ ਵੀ ਔਰ ਸ਼ਾਸਨ ਅੱਗੇ ਵੀ, ਵੀ ਇਹਨਾਂ ਦੀ ਜਿਹੜੀ ਗੱਲ ਨੂੰ ਸੁਣਿਆ ਜਾਵੇ ਔਰ ਮਤਲਬ ਉਹਦੇ 'ਤੇ ਗੌਰ ਕੀਤੀ ਜਾਵੇ, ਔਰ ਉਸ ਕੰਪਲੇਂਟਰ ਨੂੰ ਵੀ, ਭਾਵੇਂ ਉਹ ਕਾਰਪੋਰੇਸ਼ਨ ਦਾ ਵਾ ਜਾਂ ਕੋਈ ਜੋ ਵੀ ਅਹੁਦੇਦਾਰੀ ਉਹਦੀ ਹੈ, ਅਤੇ ਉਹਨੂੰ ਵੀ ਬੇਨਤੀ ਕਰਦੇ ਹਾਂ ਇਹ ਪਲੀਜ਼ ਇਹਨਾਂ ਨਾਲ ਬੈਠ ਕੇ ਟੇਬਲ ਟਾਕ ਕਰੋ ਅਤੇ ਇਹਨਾਂ ਦਾ ਜਿਹੜਾ ਮਸਲਾ ਵਾ ਉਹ ਦੁਕਾਨਾਂ ਦਾ ਹੱਲ ਕਰਾਓ। ਅਤੇ ਇਹੀ ਸਾਰੀਆਂ ਗੱਲਾਂ। ਬਾਕੀ ਮੈਂ ਤੁਹਾਨੂੰ ਵੀ ਅਪੀਲ ਕਰਦਾ ਵੀ ਅਗਰ ਤੁਸੀਂ ਵੀ ਕੋਈ ਸਾਡੇ ਇਸ ਪ੍ਰੋਗਰਾਮ 'ਚ ਹਿੱਸਾ ਲੈਣਾ ਚਾਹੁੰਦੇ ਹੋ, ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ, ਤਾਂ ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਸੋ ਅਗਰ ਤੁਹਾਨੂੰ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ, ਇਹ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਇਹਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਵੀ ਕਰੋ ਚੈਨਲ ਨੂੰ ਔਰ ਸ਼ੇਅਰ ਵੀ ਵੱਧ ਤੋਂ ਵੱਧ ਕਰੋ। ਬਾਕੀ ਅਗਲੇ ਐਪੀਸੋਡ 'ਚ ਕਿਸੇ ਹੋਰ ਹਸਤੀ ਦੇ ਨਾਲ ਤੁਹਾਨੂੰ ਬਹੁਤ ਜਲਦ ਮਿਲਵਾਵਾਂਗੇ। ਤਦ ਤੱਕ ਲਈ ਮੈਨੂੰ ਦੀਪਕ ਬੋਹਤ ਨੂੰ ਦਿਓ ਇਜਾਜ਼ਤ। ਧੰਨਵਾਦ, thank you, ਨਮਸਕਾਰ।